ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ ਤੇ ਪਹਿਲੀ ਗੱਲ ਤਾਂ ਮੈਨੂੰ ਇੰਨਾ ਸਾਹਮਣੇ ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁਲ ਦੀ ਸੇਵਾ ਹੋ ਰਹੀ ਸੀ ਹਾਂਜੀ ਉਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ ਚ ਕੀ 10 20 ਹਣਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ ਹਜ਼ਾਰ 2000 ਤਾਂ ਟਰੈਕਟਰ ਟਰਾਲੀ ਹੋਣਗੇ ਤੇ ਉਹ ਸਾਰੀ ਮਾਪ ਪੁਰਖ ਕਰਾ ਰਹੇ ਸੀ ਜੀ ਸੇਵਾ ਬਾਬਾ ਜੀ ਕਰਾ ਰਹੇ ਸੀ ਤੇ ਮੈਂ ਘਟੋ ਘਟ ਨੀ ਦੋ ਕਿਲੋਮੀਟਰ ਚੱਲ ਕੇ ਕਿਉਂਕਿ ਇਨੀ ਭੀੜ ਸੀ ਗੱਡੀਆਂ ਪਿੱਛੇ ਰਕਾ ਕੇ ਹਣਾ ਵਾਣੋ ਵਾਣੀ ਅਸੀਂ 2 2 ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਹ ਦਿਨ ਦਰਸ਼ਨ ਕੀਤੇ ਤੇ ਉਹ ਦਿਨ ਅਸੀਂ ਮੈਂ ਮੇਰਾ ਭਰਾ ਨਾਲ ਸਿਮਰਨ ਹੁੰਦਲ ਰੂਪਾ ਸੁਹਾਣਾ ਸਾਡੀ ਸਾਰੀ ਟੀਮ ਠੀਕ ਆ ਤੇ ਅਸੀਂ 6 ਲੱਖ 6 ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਹ ਦਿਨ ਉਹ ਦਿਨ ਜਦੋਂ ਮੈਂ ਸੇਵਾ ਕੀਤੀ ਤੇ ਉਹ ਦਿਨ ਉਹ ਦਿਨ ਇੱਕ ਦਿਨ ਪਹਿਲਾਂ ਹੀ ਮੈਂ 10 10 ਟਰੈਕਟਰ ਦਿੱਤੇ ਸੀ ਗਲੋਬਲ ਸੇਖਾਣਿਆਂ ਨੂੰ ਉਹਦਾ ਥੋੜਾ ਜਿਹਾ ਇੱਕ ਵਿਵਾਦ ਚ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖਾਂ ਨਾਲ ਨੂੰ ਦਿੱਤੇ ਆ ਟਰੈਕਟਰ ਕੇ ਲੋਕਾਂ ਨੂੰ ਦਿੱਤੇ ਆ ਦੇਖੋ ਜੀ ਮੈਂ ਫੇਰ ਦੋਵੇਂ ਹੱਥ ਜੋੜ ਕੇ ਮੈਂ ਆ ਬੱਚਾ ਸਾਡੀ ਸਾਰੀ ਟੀਮ ਕਿਉਂਕਿ ਸਾਨੂੰ ਆ ਚੀਜ਼ ਦੀ ਕੋਈ ਜ਼ਿਆਦਾ ਹੀ ਨੌਲੇਜ ਨਹੀਂ ਹੈਗੀ ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ ਉਹ ਸਾਡੇ ਆਪਣੇ ਭਰਾ ਨੇ ਭਜਦੇ ਨਹੀਂ ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ ਉਹਨਾਂ ਨੇ ਸਾਨੂੰ ਕਿਹਾ ਪੰਜਾਬ ਆਪਣਾ 10 ਟਰੈਕਟਰ ਹਾੜਾਂ ਦੇ ਵਿੱਚ ਜਿਹੜੇ ਜ਼ਿਮੀਦਾਰਾਂ ਦੇ 5-5 ਫੁੱਟ ਰੇਤਾ ਮਿੱਟੀ ਚੜ ਗਈ ਆ ਠੀਕ ਆ ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ ਉਹ ਟਰੈਕਟਰਾਂ ਨਾਲ ਕੀ ਆ 2 ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ 2 ਸਾਲ ਦੇ ਨੇੜੇ 2 2 ਸਾਲ ਤਾਂ ਲੱਗ ਜਾਣਗੇ 2 2 ਸਾਲਾਂ ਤੱਕ ਟਰੈਕਟਰ ਅ ਗਲੋਬਲ ਸੇਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਦਾਰਾਂ ਕੋਲ ਜੀ ਜ਼ਿਮੀਦਾਰਾਂ ਕੋਲ ਉਹ ਤੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਂ ਦਾ ਭਾਵੇਂ 20 ਸਾਲ ਆ ਮੈਨੂੰ ਨਹੀਂ ਪਤਾ ਕਿੰਨੀ ਆ ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ ਜਿਹੜੇ ਵੀ ਲੋਡ ਬੰਦ ਜ਼ਿੰਮੇਦਾਰ ਆ ਜਿਨ੍ਹਾਂ ਨੇ ਆਪਦੀ ਜ਼ਮੀਨ ਵੋਣੀ ਆ ਅਸੀਂ ਟਰੈਕਟਰ ਦੀ ਸੇਵਾ ਕੀਤੀ ਉਹਨਾਂ ਨੂੰ ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਆਸਤੇ ਚੀਜ਼ ਔਖੀ ਸੀ ਅਸੀਂ ਸੇਵਾ ਕਰ ਸਕਦੇ ਸੀ ਅਸੀਂ ਸੇਵਾ ਕੀਤੀ ਵੀ ਗਲੋਬਲ ਸਕੇਹਾਰੇ ਅਸੀਂ ਐਜ਼ ਅ ਟੇਕ ਕੇਅਰ ਆਫ ਕੇਅਰ ਟੇਕਰ ਐਜ਼ ਅ ਆਪਾਂ ਉਹਨਾਂ ਨੂੰ ਸਮਝੀਏ ਹੜਾਂ ਤੋਂ ਬਾਅਦ ਹੜ 2 ਸਾਲਾਂ ਚ ਹੋ ਜਾਣ ਸਹੀ ਤਿੰਨ ਚ ਹੋ ਜਾਣ ਉਦੋਂ ਬਾਅਦ 20 ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ ਹਾਂਜੀ ਹਾਂਜੀ 20 ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਲੋੜ ਉਹ ਮੰਨ ਲਓ ਸਾਰੇ ਉਹ ਏਰੀਆ ਨਹੀਂ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ ਹਾਂ ਜਿਨ੍ਹਾਂ ਦੇ ਰੁੜ ਗਏ ਜਿਨ੍ਹਾਂ ਦੇ ਟਰੈਕਟਰ ਰੁੜ ਗਏ ਜਿਨ੍ਹਾਂ ਨੂੰ ਨਹੀਂ ਜਿਹੜੇ ਹੜ ਪੀੜਿਤ ਹੋਏ ਨੇ ਉਹ ਗਲੋਬਲ ਸਿੱਖ ਵਾਲਿਆਂ ਤੋਂ 10 ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਈ ਵਾਸਤੇ ਲੈ ਕੇ ਜਾ ਸਕਦੇ ਨੇ ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਵੀ ਅਸੀਂ ਤੇਲ ਆਪਦੇ ਵੱਲੋਂ ਪਾਕੇ ਦੇਵਾਂਗੇ ਕਿਉਂਕਿ ਉਹ ਇੱਕ ਆ ਆਪਣਾ ਸਸਤਾ ਆ ਉਹ ਸਸਤਾ ਦਾ ਹੀ ਕੰਮ ਆ ਨਾ ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚੋਂ ਮੁੰਡਾ ਆਪਣਾ ਖਾਲਸਾ ਏਡ ਦੇ ਵਿੱਚ ਹੁੰਦਾ ਸੀ ਸੋ ਹਨਾ ਤੇ ਮੇਰੀ ਮੈਸੇਜ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ ਉਸ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ ਰਮਨ ਛੋਡੀ ਜੀ ਨੇ ਰਾਹ ਚ ਦੱਸਿਆ ਵੀ ਆਹ ਚੀਜ਼ ਦਾ ਬਵਾਦ ਆ ਵੀ ਇਹ ਤੁਸੀਂ ਵੀ ਆ ਚੀਜ਼ ਦਾ ਬਵਾਦ ਆ ਵੀ ਟਰੈਕਟਰ ਫਿਰ ਆ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ ਉਹਨਾਂ ਤੁਹਾਡਾਂ ਤੋਂ ਬਾਅਦ ਵੀ ਜਿੰਨੂੰ ਜ਼ਿੰਮੇਵਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ ਓਵੇਂ ਹੀ ਆਹ 10 ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ ਠੀਕ ਆ ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ ਠੀਕ ਆ ਸਹੀ ਕਰਨਗੇ ਉਸ ਤੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਆ ਚ ਆਪਣੇ ਆਪਣੇ ਏਰੀਆ ਚ ਜਿਹੜੇ ਵੀ ਆਪਣੇ ਜ਼ਿੰਮੇਵਾਰ ਭਰਾ ਨੂੰ ਟਰੈਕਟਰ ਦੀ ਲੋਡ ਪਾਵੇ ਠੀਕ ਆ ਜੀ ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ ਠੀਕ ਆ ਐਵੇਂ ਅਸੀਂ 100 ਟਰੈਕਟਰ ਐਵੇਂ ਅਸੀਂ 100 ਟਰੈਕਟਰ ਦੇਣਾ ਠੀਕ ਆ ਤੇ 100 ਚੋਂ ਉਸ ਤੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ ਮੰਨ ਲਓ ਐਂਡੀ ਧੁਗਾ ਭਾਜੀ ਹੁਣੀ ਕੈਨੇਡਾ ਵਾਲੇ ਉਹਨਾਂ ਨੇ ਵੀ ਆਖਿਆ ਸਰਸੇ ਭਾਜੀ ਨੇ ਵੀ ਆਖਿਆ ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪ ਦੇ ਲੋ ਪਹਿਲਾਂ ਡਾਇਰੈਕਟਰ ਦੇ ਲਈਏ ਕਿਉਂਕਿ ਅਸੀਂ ਆਪ ਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ ਠੀਕ ਹੈ ਅਸੀਂ ਆਪ ਦੀ ਸੇਵਾ ਕਰ ਲਈਏ ਉਹ ਤੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ ਠੀਕ ਹੈ ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਮ ਲਿਆ ਕੇ ਤੇ ਉਹ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ ਆ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ ਆਪਾਂ ਕੀ ਕਹਿੰਦੇ ਸੋਸਾਇਟੀਆਂ ਨੂੰ ਮੈਂ ਮੈਨੂੰ ਚੀਜ਼ ਦੀ ਫੇਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ ਠੀਕ ਆ ਜਿਹੜੇ ਆਪਣਾ ਨੂੰ ਜਿੰਨਾ ਪਿੱਛੇ ਆਪਣੀ ਸੰਗਤ ਵੀ ਨਾਲ ਆ ਜਿੰਨਾ ਨਾਲ ਠੀਕ ਆ ਅਸੀਂ ਜਿਵੇਂ 10 ਬਾਬਾ ਜੀ ਨੂੰ ਹੋ ਗਏ ਫੇਰ ਅਗਲੇ 10 ਬਾਬੇ ਕਿਹਨੇ ਪੂਰੀ ਵਾਲੇ ਸੰਤ ਨੇ ਪੂਰੀ ਵਾਲੇ ਬਾਬਾ ਜੀ ਅਗਲੇ 10 ਜਿਵੇਂ ਪੂਰੀ ਵਾਲਿਆਂ ਨੂੰ ਦੇ ਦਈਏ ਹਣਾ ਫਿਰ ਅਗਲੇ ਉਹਨਾਂ ਨੂੰ ਦੇ ਦਈਏ ਕਿਉਂਕਿ ਇਹਦੇ ਵਿੱਚ ਕੋਈ ਕਹਿੰਦਾ ਦੋ ਟਰੈਕਟਰ ਸਾਨੂੰ ਦੇ ਦੋ ਸਾਨੂੰ ਐਵੇਂ ਵੀ ਅਸੀਂ ਨਹੀਂ ਕਰਨਾ ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਹੈ 10 10 ਟਰੈਕਟਰ ਦੀ ਜਾਂ ਕਰ ਦਾਂਗੇ ਵਿੱਚੋਂ 5 5 ਨਹੀਂ 10 10 ਹੀ ਰੱਖੀਏ 10 ਭੂਰੀ ਵਾਲੇ ਸੰਤਾਂ ਨੂੰ ਦੇ ਤੇ ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ 10 10 ਟਰੈਕਟਰ ਐਵੇਂ ਆਪਾਂ ਸੇਵਾ ਨਿਭਾ ਰਹੇ ਆ ਜਿਹੜੇ ਵੀ ਜ਼ਿੰਮੇਦਾਰ ਭਰਾ ਨੂੰ 10 ਬਾਬਾ ਸਰਦਾਰਾ ਸਿੰਘ ਜੀ ਹਾਂਜੀ ਹਾਂ ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ ਇੱਕ ਹੱਥ ਤੋਂ ਕਰੋ ਦੂਜੇ ਨੂੰ ਪਤਾ ਵੀ ਨਾ ਲੱਗੇ ਪਰ ਇਹ ਕਾਲ ਯੁਗ ਦਾ ਟਾਈਮ ਆ ਮੈਂ ਆ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ ਕੀ ਕਰੀਏ ਪਰ ਜੇ ਸਾਡੇ ਕੀਤੇ ਆ ਵੀ ਕੈਨੇਡਾ ਅਮਰੀਕਾ ਜਿਹੜੇ ਬੈਠੇ ਆ ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ ਕਹਿੰਦੇ ਵੀ ਮੈਂ ਆਪਣੀ ਫਿਲਮ ਚ ਬੀਜ਼ੀ ਹੋ ਗਿਆ ਸੀ ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਉਹ ਪੁੱਛਾਂ ਸਹੀਂ ਗਲੋਬਲ ਵਾਲੇ ਸੇਖਾਂ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁਮੇ ਲਾਓ ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਆ ਕਿਤੇ ਵੀ ਚੱਲਣਗੇ ਉਹਦੀਆਂ ਵੀਡੀਓ ਸਾਨੂੰ ਭੇਜਿਓ ਅਸੀਂ ਉਹ ਸ਼ੇਅਰ ਵੀ ਕਰਾਂਗੇ ਯਾ ਕਿ ਸਾਡਾ ਵੀ ਹੌਸਲਾ ਬਣੇ ਠੀਕ ਆ ਮੇਰੇ ਜਿਹੜੇ ਐਨ ਆਰ ਆਈ ਭਰਾ ਠੀਕ ਆ ਮੈਨੂੰ ਭੇਜ ਰਿਆ ਹੁਣ ਹੁਣ ਆ ਜਿੰਨੇ ਵੀ ਟਰੈਕਟਰ ਆ ਠੀਕ ਆ ਅਸੀਂ ਆਪਾਂ ਆਪਦੇ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜੇ ਆ ਪਿੱਛੇ ਹੁਣ ਮੇਰਾ ਅਕੱਲ ਪਰਸੋ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ ਮੈਂ ਕਿਹਾ ਸ਼ੋਅ ਦਾ ਕਹਿੰਦਾ ਕਿੰਨੇ ਦਾ ਮੈਂ ਕਹਿੰਦਾ ਵੀਰੇ 25 ਲੱਖ ਦਾ ਸ਼ੋਅ ਉਹ ਮੈਂ ਕਿਹਾ 25 ਦਾ 25 ਪ੍ਰੀ ਸ਼ੋਅ ਵਾਲਿਆਂ ਨੂੰ ਕਹਿੰਦਾ ਸਦਾ ਪ੍ਰੀ ਟ੍ਰੈਕਟਰ ਵਾਲਿਆਂ ਨੂੰ ਪਾਓ ਠੀਕ ਆ ਅਸੀਂ ਆਪਦਾ ਕੰਮਕਾਰ ਜੇ ਕੁਛ 6 ਮਹੀਨੇ ਠੀਕ ਆ ਕਿਉਂਕਿ ਸਾਰੀ ਉਮਰ ਹੀ ਪੈਸਾ ਕਮਾਇਆ ਸਾਰੀ ਉਮਰ ਹੀ ਪੈਸਾ ਕਮਾਉਣਾ ਹੈ ਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਅ ਫਰਸ਼ਾਂ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ ਠੀਕ ਆ ਤੇ ਸਾਡਾ ਇਹ ਫਰਜ਼ ਆ ਖੜਨਾ ਸੋ ਮੈਂ ਸਾਰੇ ਕਲਾਕਾਰ ਭਰਾਜ ਨੇ ਵੀ ਮੈਨੂੰ ਸੁਣ ਰਹੇ ਨੇ ਸਾਰੇ ਵੱਡੇ ਬਿਜ਼ਨਸਮੈਨ ਸਾਰੇ ਜਿੰਨੇ ਦਿੱਲੀ ਤੋਂ ਜਿਹ ਜਿਹੜੇ ਵੈਲ ਸੈਟਡ ਨੇ ਠੀਕ ਆ ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ ਅੱਜ ਸਾਡੇ ਅੱਜ ਸਾਡੇ ਨਹੀਂ ਅੱਜ ਆਪਣੇ ਪੰਜਾਬ ਨੂੰ ਲੋੜ ਆ ਆਪਣੇ ਪੰਜਾਬ ਦੇ ਭਰਾਵਾਂ ਨੂੰ ਭਾਈਆਂ ਨੂੰ ਲੋੜ ਆ ਅੱਜ ਸਾਰੇ ਆਪਦੀ ਕਮਾਈ 'ਚੋਂ ਦਸਵੰਦ ਕੱਢੋ ਨਹੀਂ ਆ ਸਕਦੇ ਠੀਕ ਆ ਕਿਸੇ ਵੀ ਸਾਥ ਨਾਲ ਸੇਵਾ ਵੱਧ ਚੜ ਕੇ ਕਰੋ ਜੀ ਭਾਜੀ ਜੀ ਇਹ ਜਿਹੜੇ ਟਰੈਕਟਰ ਤੁਸੀਂ ਦੇ ਰਹੇ ਹੋ ਇਹ ਫੇਰਪੁਰ ਏਰੀਆ ਦੇ ਇਫੈਕਟਡ ਨੂੰ ਦੇ ਰਹੇ ਹੋ ਕਿ ਹੋਰ ਰਕਮ ਦੇ ਰਹੇ ਭਾਜੀ ਮੈਨੂੰ ਨਾ ਮੈਂ ਮੈਂ ਤਾਂ ਉਹ ਚੀਜ਼ ਹੈ ਮੈਨੂੰ ਆ ਚੀਜ਼ ਦਾ ਮੈਂ ਬੱਚਾ ਹੈ ਮੈਨੂੰ ਨਹੀਂ ਨੌਲੇਜ ਹੈਗੀ ਮੈਂ ਫਿਰੋਜ਼ਪੁਰ ਆਇਆ ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ ਅਸੀਂ ਦੋ ਦਿਨ ਰਹਿ ਕਿ ਇਹ ਅਸੀਂ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਵੀਰੇ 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 ਮੈਂ ਦੱਸਦਾ ਮੈਂ ਇੱਕ ਮੈਨੇਜ ਕਿਵੇਂ ਕਰ ਨਹੀਂ ਮੈਂ ਮੈਂ ਦੱਸਦਾ ਮੈਂ ਦੱਸਦਾ ਅੱਜ ਮੈਂ 100 ਟਰੈਕਟਰ ਆਪਦੇ ਵੱਲੋਂ ਦੇਣਾ 100 ਮੇਰੇ ਚਲੋ ਕੋਈ 1200 ਉਹਨਾਂ ਨੇ ਕਹਿਤਾ ਠੀਕ ਆ 200 ਹੋ ਗਿਆ ਪਰ 200 ਟਰੈਕਟਰ ਨਾਲ ਕੋਈ ਹੱਲ ਥੋੜੀ ਹੋਣਾ ਹੱਲ ਹੋਣਾ ਵੀ ਘਟੋਗਾ ਟਿੱਥੇ ਲੱਖ ਟਰੈਕਟਰ ਆਵੇ ਠੀਕ ਆ ਮੈਂ ਆ ਚੀਜ਼ ਦਾ ਭਰਾਲਾ ਕਰ ਰਣਾ ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ ਠੀਕ ਆ ਸੋ ਮੈਂ ਜਿੰਨੀ ਮੈਨੂੰ ਸੋਝੀ ਆ ਜਿੰਨੀ ਮੈਨੂੰ ਬੁੱਧੀ ਆ ਜਿੰਨੀ ਮੈਨੂੰ ਆ ਅਸੀਂ ਸ਼ੁਰੂ ਤੋਂ ਅਸੀਂ ਮੈਂ ਇੱਕ ਜੱਟ ਪਰਿਵਾਰ ਤੋਂ ਠੀਕ ਹੈ ਸ਼ੁਰੂ ਤੋਂ ਅਸੀਂ ਸੇਵਾ ਕਰਦੇ ਠੀਕ ਆ ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਸਾਡੇ ਸਰਸੇ ਠੀਕ ਆ ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ ਸੋ ਸਾਨੂੰ ਪਤਾ ਮੈਂ ਆਪਦੀ ਟੀਮ ਨਾਲ ਡਿਸੀਜਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦਿੱਤਾ ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜਾ ਜਿਹਾ ਵਿਵਾਦਿਤ ਹੋ ਗਿਆ ਵੀ ਵੀ ਜੋ ਵੀ ਹਨਾ ਗੱਲ ਹੋਈ ਮੈਂ ਕਲੀਅਰ ਵੀ ਕਰਤੀ ਹੁਣ ਕੀ ਆ ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ ਅਸੀਂ ਉਹਨਾਂ ਨੂੰ 10-10 ਟਰੈਕਟਰ ਦੇਤੇ ਠੀਕ ਆ ਸਾਰੇ ਪੰਜਾਬ ਦੇ ਵਿੱਚ ਬਾਬਾ ਜੀ ਭਾਵੇਂ ਫਿਰੋਜ਼ਪੁਰ ਕੱਲਾ ਨਹੀਂ ਜਿੱਥੇ ਵੀ ਹੜਾਂ ਦੀ ਮਾਰ ਆ ਹੜਾਂ ਦੀ ਮਾਰ ਬਾਜੀ ਹੋਰ ਕਿੱਥੇ ਆ ਅੰਮ੍ਰਿਤਸਰ ਫਿਰੋਜ਼ਪੁਰ ਭਾਜੀ ਇੱਕ ਇੱਕ ਦੋ ਮਿੰਟ ਆਇਆ ਨਾ ਇੱਕ ਮੈਂ ਬਾਬਿਆਂ ਨਾਲ ਗੱਲ ਕਰ ਦੋ ਮਿੰਟ ਦੇ ਦੋ ਹੋਰ ਹੋਰ ਕਿੱਥੇ ਹੜਾਂ ਦੇ ਮਾ ਜਿਆਦਾ ਮਸਲ ਚ ਜਿਆਦਾ ਅੰਮ੍ਰਿਤਸਰ ਜਿੱਥੇ ਜਿੱਥੇ ਵੀ ਹੜਾਂ ਦੀ ਮਾਰ ਆ ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ ਜਿਵੇਂ ਬਾਬਾ ਜੀ ਹੋਣੇ ਅੰਮ੍ਰਿਤਸਰ ਦੇ ਆ ਇੱਥੋਂ ਦੇ ਸੰਤ ਇਤੋਂ ਦੇ ਸੰਤ ਇੱਕ ਮਿੰਟ ਮੈਂ ਕਰਦਾ ਇੱਕ ਇੱਕ ਮਿੰਟ ਨਹੀਂ ਨਹੀਂ ਇੱਕ ਇੱਕ ਇਤੋਂ ਦੇ ਜਿਹੜੇ ਸੰਤ ਹੋਣਗੇ ਨਾ ਜਿਹੜੇ ਵੀ ਕਾਰਸੇਵਾਲੇ ਬਾਬੇ ਹੋਣਗੇ ਅਸੀਂ ਉਹਨਾਂ ਤੱਕ ਜਿਵੇਂ ਅਸੀਂ ਸਟਾਰਟ ਕੀਤਾ ਅਸੀਂ 10 ਬਾਬਾ ਜੀ ਤੱਕ ਪਹੁੰਚਾਏ ਆ 10 ਅੱਗੇ ਭੂਰੀ ਵਾਲੇ ਸੰਤ ਹਣਾ ਵੀ ਜਿਵੇਂ ਸਾਨੂੰ ਕਿਹਾ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ ਤੇ ਜਿੰਨੇ ਜ਼ਿੰਮੇਵਾਰ ਆ ਬਾਬਾ ਜੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਜਿਹੜੇ ਪਿੰਡਾਂ ਦਾ ਬਾਈ ਜੀ ਜ਼ਿਆਦਾ ਨੁਕਸਾਨ ਹੋਇਆ ਹੋਊਗਾ ਅਸੀਂ 2 ਦਿਨ ਉਰੀ ਆ ਹੁਣ ਅਸੀਂ ਦੋ ਦਿਨ ਪਾ ਲੋ ਪਿੰਡੋਂ ਪਿੰਡ ਘੁੰਮਣਾ ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਹੋਊਗਾ ਅਸੀਂ ਉਹ ਪਿੰਡ ਸ਼ਾਰਟਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਦੋ-ਦੋ ਡਾਇਰੈਕਟਰ ਉਹਨਾਂ ਨੂੰ ਵੀ ਦੇ ਦਉਂਦੇ ਅਸੀਂ ਆਪਣੇ ਕੋਲ ਮਤੇ ਵੀ ਆਏ ਹੋਏ ਮਤੇ ਆਏ ਹੋਏ ਪਿੰਡਾਂ ਨੇ ਮਤੇ ਮਤੇ ਇਹ ਹੀ ਐਸੀ ਪੁੱਛਣਾ ਚਾਹੁੰਦੇ ਸੀ ਕਿ ਇਸ ਤਾਂ ਹੁਣ ਭਾਜੀ ਉਹਨਾਂ ਨੇ ਲੱਗਿਆ ਵੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਭਾਜੀ ਇੱਕ ਇੱਕ ਭਾਜੀ ਦੇਖੋ ਮੈਂ ਹੰਦਲਣਾ ਕਰੂੰਗਾ ਕਿਉਂਕਿ ਮੈਨੂੰ ਕਿਸੇ ਚੀਜ਼ ਦੀ ਪ੍ਰਪਰੇਸ਼ਨ ਨਹੀਂ ਮੇਰਾ ਕੰਮ ਨਹੀਂ ਹੈਗਾ ਮੈਨੂੰ ਉਹ ਚੀਜ਼ ਦਾ ਪਤਾ ਨਹੀਂ ਵੀਰੇ ਮੈਂ ਕੰਮ ਸੇਵਾ ਦਾ ਸਵਾਲ ਪੁੱਛਣਾ ਪਿੰਡਾਂ ਨੇ ਹਾਂ ਨਹੀਂ ਦੇਖੋ ਤੁਹਾਨੂੰ ਮੈਂ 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 ਹਾਂ ਮੈਂ ਮੈਂ ਦੱਸ ਇੱਕ ਨਹੀਂ ਸੁਣਦੇ ਲੈ ਕਰੀ ਮੈਂ ਪਤਾ ਕੀ ਕਹਿਣਾ ਜਿਹੜੇ ਆ 10 ਟਰੈਕਟਰ ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ ਠੀਕ ਆ ਆ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਸੰਤ ਮਹਾਪੁਰਸ਼ ਅੰਮ੍ਰਿਤਸਰ ਦੇ ਨੇ ਟਰੈਕਟਰ ਦੀ ਰੋਡ ਫਿਰੋਜ਼ਪੁਰ ਪੈ ਗਈ ਆ ਇਹ ਚੀਜ਼ ਦਾ ਆਪਾਂ ਹੱਲ ਇਹ ਹੱਲ ਆਪਾਂ ਵੀ ਬਾਬਾ ਜੀ ਉਹਨਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ ਆ ਏਰੀਏ ਦੇ ਹੋਣ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ ਸੰਤਾਂ ਦਾ ਤਾਂ ਕਹਿਣਾ ਹੈ ਸੰਤਾਂ ਨੂੰ ਟਰੈਕਟਰ ਦਿੱਤੇ ਜਾਣ ਠੀਕ ਆ ਆਪਣੇ ਜ਼ਿੰਮੇਦਾਰਾਂ ਦੇ ਵੀ ਕੰਮ ਆਉਣ ਠੀਕ ਆ ਕੋਈ ਏਰੀਆ ਦਾ ਹੋਰ ਵੀ ਕੰਮ ਆ ਸੋ ਸੰਤ ਤਾਂ ਹਰ ਕਿਤੇ ਹੀ ਸਾਰੇ ਪੰਜਾਬ 'ਚ ਹੀ ਨਹੀਂ ਭਾਜੀ ਬਾਬਾ ਜੀ ਬਾਬਾ ਜੀ ਦੇਖ ਨਹੀਂ ਰਹੇ ਐ ਤੁਸੀਂ ਫਰੋਜ ਕੋਈ ਬਹੁਤ ਇਫੈਕਟਡ ਏਰੀਆ ਹੈ ਕਿਹੜਾ ਜੁਕੇ ਏਰੀਆ ਬਹੁਤ ਹੀ ਬਾੜ ਦੇ ਨਹੀਂ ਇੱਕ ਨਹੀਂ ਨਹੀਂ ਆਪਾਂ 2 ਦਿਨ ਇੱਥੇ ਆ ਆ ਚੀਜ਼ ਦਾ ਵੀ ਕਰਾ ਨਹੀਂ ਐਵੇਂ ਨਹੀਂ ਹੋ ਸਕਦਾ ਇੱਕ ਐਵੇਂ ਨਹੀਂ ਹੋ ਸਕਦਾ ਵੀ ਫਰੋਜਪੁਰੋਂ ਬਾਬਾ ਜੀ ਹੋਣਾ ਤੋਂ ਟਰੈਕਟਰ ਔਖਾ ਹੋ ਜੂਗਾ ਪੂਰੇ 10 ਫੂਟ ਦੇ ਦਾਂਗੇ ਬਈ 15 ਦੇ ਵਿੱਚ ਸਵਾਲ ਇਹ ਹੈ ਕਿ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਗ੍ਰਾਸ ਟਰੈਕਟਰ ਲੈ ਕੇ ਆਏ ਹੋ ਇੱਥੇ ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਹੈ ਸਵਾਲ ਮੀਡੀਆ ਇਹ ਕਰ ਰਿਹਾ ਹੈ ਕਿ ਇਹ ਟਰੈਕਟਰ ਫਰੋਇਪਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ ਹਾਂਜੀ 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 100% ਬਾਬਾ ਜੀ ਨੂੰ ਪਾਗੇ ਟਰੈਕਟਰ ਅਮਰੀਕਾ ਸਰ ਫਰੋਇਪਰ ਉਧਰ ਕੰਮ ਦੇਣਗੇ ਚਲੋ ਮੈਂ ਤਾਂ ਮੈਂ ਤਾਂ ਆ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ ਜਿਵੇਂ ਮੈਂਬਰ ਸਰ ਦੇਤੇ ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ ਚੰਡੀਗੜੀ ਹੈ ਨਾ ਜਾਣਾ ਪੈਂਦਾ ਠੀਕ ਆ ਠੀਕ ਆ ਬਾਬਾ ਜਗਤਾਰ ਸਿੰਘ ਜੀ ਇਹ ਇਲਾਕੇ ਜਵਾਗਰ ਬਾਬਾ ਜਗਤਾਰ ਸਿੰਘ ਜੀ ਅਸੀਂ ਨਾ ਕਾਰਸੇ ਵਾਲੇ ਬਾਬਾ ਜੀ ਪਤਾ ਕਰਦੇ ਆ ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ ਤੁਸੀਂ ਤਾਂ ਸਿੱਧਾ ਕਾਉਂਸਲ ਨੂੰ ਪੁੱਛੋ ਆਪਾਂ ਆਪਾਂ ਪਤਾ ਕੀ ਆ ਆਪਾਂ ਰਲ ਮਿਲ ਕੇ ਹੀ ਕਰਨਾ ਹੈ ਕਿਉਂਕਿ ਵਜੀਦਪੁਰ ਸਾਹਿਬ ਆਪਾਂ ਸੇਵਾ ਕਰਦੀਏ ਉਹ ਪਹੁੰਚ ਜਾਣਗੇ डन ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਣੇ ਪੰਜ ਟ੍ਰੈਕਟਰ ਦੇ ਕੇ ਜਾਈਏ ਕਿ 10 ਦੇ ਕੇ ਜਾਈਏ ਬਹੁਤ ਏਰੀਆ ਵੱਡਾ ਹੈ ਬਹੁਤ ਵੱਡਾ ਏਰੀਆ ਹੈ ਵੀ ਜਿਵੇਂ ਇੱਕ ਵਜੀਦਪੁਰ 10 ਦੇ ਲਿਖ ਲਓ ਵੀ ਅਗਲੇ ਟ੍ਰੈਕਟਰ 10 ਵਜੀਦਪੁਰ ਉਤਨੀ ਬਾਬਾ ਜੀ ਲਖਾਇਓ ਬਾਬਾ ਜੀ ਬਾਬਾ ਜਕਤਾ ਸਿੰਘ ਬਾਬਾ ਕਾਰਸੇਵ ਵਾਲੇ ਨੇ ਨਾ ਚਲੋ ਜੀ ਠੀਕ ਖਲਾ ਦੋ ਤੇ ਕਾਰਾ ਬੋਲੇ ਸੋਨਿਆ ਹਲੋ ਜੀ ਰੱਬਾ ਬਾਪ ਹੋਰ ਦੱਸੋ ਭਾਈ ਹੋਰ ਦੱਸੋ ਭਾਈ ਸਣੇ ਇੱਕ ਕੋਸ਼ਿਸ਼ ਇਹ ਕਹਿੰਦੇ ਜੀ ਪੰਜ ਬਧੀਰਪੁਰ ਸਾਹਿਬ ਕਰਦੇ ਪੰਜ ਬਾਬਾ ਰਾਮਦਾਸ ਜੀ ਸਾਹਿਬ ਕਰਦੇ ਦੋਨੋਂ ਬੰਨ ਦੇ ਹੋ ਜਾਂਦਾ ਠੀਕ ਹੈ ਜੇ ਜੇ 10-10 ਕਰ ਦਈਏ ਬਹੁਤ ਵਧੀਆ ਅਡੀਆ ਸਰ ਮੈਂ ਕਹਿੰਦਾ ਮਨ ਕੇ ਦੀ ਨਜ਼ਾਰਾ ਆ ਜਾਏਗਾ ਜੀ 10 10 ਕਰ ਦੋ ਕਿਉਂਕਿ ਕਿਉਂਕਿ ਮੇਨ ਗੱਲ ਪਤਾ ਕੀ ਆ ਡਿਫੈਕਟਡ ਫਿਰ ਦੋ ਏਰੀਆ ਜਿਆਦੇ ਆ ਫਿਰੋਜ਼ਪੁਰ ਤੇ ਅਮਰਸਰ ਫਾਜ਼ਲ ਕਾ ਕਿਹਦੇ ਵਿੱਚ ਪੈ ਜਾਂਦਾ ਉਹ ਹਨਾ ਹਾਂ ਆਪਾਂ ਐ ਕਰਦੇ ਆ ਕਿਉਂਕਿ ਬਾਬਾ ਜੀ ਇੱਥੇ ਬਾਬਾ ਜੀ ਹੋਣਾ ਨੂੰ ਕਿਉਂਕਿ ਆਪਾਂ ਪੂਰੀ ਵਾਲੇ ਸੰਤਾਂ ਨੂੰ ਵੀ ਕਰਨੇ ਆ ਹਾਂ ਜੀ ਤੇ ਭਾਜੀ